ਹੋਇਆ ਕੀ ਜੀ, ਜਿਵੇਂ ਆਪਾਂ ਤੁਸੀਂ ਰੋਜ਼ ਵੀ ਦੇਖਦੇ ਹਾਂ ਜੀ, ਖਬਰਾਂ ਦੇ ਵਿੱਚ ਵੀ ਆਉਂਦਾ ਵੀ ਜਿਹੜਾ ਇਮੀਗ੍ਰੇਸ਼ਨ ਮਾਫੀਆ ਨਾ ਜੀ, ਇਹਦੀਆਂ ਜੜ੍ਹਾਂ ਬਹੁਤ ਗਹਿਰੀਆਂ ਹੋ ਰਹੀਆਂ ਨੇ। ਤੇ ਇਹ ਜਿੰਨੇ ਅਸੀਂ ਸਾਰੇ ਨੌਜਵਾਨ ਹਾਂ, ਸਾਰੇ ਅਸੀਂ ਪੀੜਿਤ ਹਾਂ ਜੀ। ਸਾਡੇ ਨਾਲ ਇਮੀਗ੍ਰੇਸ਼ਨਾਂ ਦੇ ਦੁਆਰਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਕਰੀ ਗਈ ਹੈ। ਅਸੀਂ ਅੱਜ 34 ਸੈਕਟਰ ਦੇ ਵਿੱਚ can visa ਦੇ ਨਾਮ ਤੇ ਇੱਕ ਇਮੀਗ੍ਰੇਸ਼ਨ ਹੈ, ਅਸੀਂ ਉੱਥੇ ਗਏ ਸੀ ਜੀ। ਸਾਰੇ ਨੌਜਵਾਨ ਸਾਡੇ 6 ਜਣਿਆਂ ਦੇ ਪੈਸੇ ਲੈਣੇ ਸੀ ਜੀ ਅਸੀਂ ਉੱਥੋਂ। ਅਸੀਂ ਪਹਿਲਾਂ ਵੀ ਉਹਨਾਂ ਕੋਲ ਇੱਕ ਦੋ ਵਾਰੀ ਗਏ, ਸਾਨੂੰ ਉਹਨਾਂ ਨੇ ਚੈੱਕ ਦਿੱਤੇ ਜੀ 3 ਮਹੀਨੇ ਪਹਿਲਾਂ। ਤੇ ਅਸੀਂ ਜਦੋਂ ਚੈੱਕ ਲਾਏ ਸਰ, ਉਹ ਚੈੱਕ ਬਾਉਂਸ ਹੋ ਗਏ। ਅਸੀਂ ਅੱਜ ਉਹਨਾਂ ਕੋਲੇ ਫੇਰ ਗਏ, ਸ਼ਾਂਤ ਪੀਸਫੁਲੀ ਅਸੀਂ ਉਹਨਾਂ ਦੇ ਗੇਟ ਸਾਰੇ ਜਾ ਕੇ ਅਸੀਂ ਕਿਹਾ ਜੀ ਸਾਡੀ ਸੁਣੋ। ਜਦੋਂ ਉਹਨਾਂ ਨੇ ਨਹੀਂ ਸੁਣੀ, ਅਸੀਂ ਉਹਨਾਂ ਦੇ ਗੇਟ 'ਚ ਬੈਠ ਗਏ ਜੀ। ਅਸੀਂ 1 ਘੰਟਾ ਤੱਕ ਉੱਥੇ ਬੈਠੇ ਪੀਸਫੁਲੀ। ਸਾਡੇ ਕੋਲ ਜੀ ਪੂਰਾ ਵੀਡੀਓ ਪ੍ਰੂਫ, ਉਹਨਾਂ ਦੇ ਵੀ ਕੈਮਰੇ ਲੱਗੇ ਆ। ਉਹਨਾਂ ਨੇ ਕਿਹਾ ਵੀ ਅੱਜ ਤੇ ਖੜੇ ਨਹੀਂ। ਉਹਨਾਂ ਨੇ ਕੀ ਕਰਿਆ, ਪਹਿਲਾਂ ਤਾਂ ਜੀ ਸਾਡੇ ਕੋਲੇ ਕਈ ਦਬੰਗਾਂ ਤੋਂ ਫੋਨ ਕਰਿਆ ਜੋ ਇੱਥੋਂ ਦੇ ਕੇ, ਸਾਡੇ ਕੋਲ ਉਹਨਾਂ ਦੇ ਰਿਕਾਰਡ ਹੈ ਜੀ, ਉਹਨਾਂ ਦੀ ਸਕਰੀਨ ਰਿਕਾਰਡਿੰਗ ਵੀ ਹੈਗੀ, ਰਿਕਾਰਡਿੰਗ ਵੀ ਹੈਗੀ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਤੋਂ ਵੀ ਨਹੀਂ ਡਰੇ ਦਬੰਗਾਂ ਤੋਂ, ਉਹਨਾਂ ਨੇ ਕੀ ਕਰਿਆ, ਇੱਥੋਂ ਤਿੰਨ ਪੁਲਿਸ ਮੁਲਾਜ਼ਮ ਜਾਂਦੇ ਜੀ, ਨਰੇਸ਼ ਕੁਮਾਰ, ਮਨੋਜ ਕੁਮਾਰ, ਇੱਕ ਗੁਰਪ੍ਰੀਤ ਸਿੰਘ ਏਐਸਆਈ ਹੈ, ਇੱਕ ਕੋਈ ਹੋਰ ਹੈ ਜੀ। ਇਹ ਜਦੋਂ ਸਾਡੇ ਜਾਂਦੇ ਜਾਂਦੇ ਹੀ ਇਹ ਮਤਲਬ ਜੀ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰ ਜਿਵੇਂ ਅਸੀਂ ਕੋਈ ਨਾ ਆਤੰਕਵਾਦੀ ਹਾਂ ਜੀ। ਅਸੀਂ ਕਾਫੀ ਲੋਕ ਸੀ, ਲਗਭਗ 70-80 ਲੋਕ ਸੀ। ਇਹਨਾਂ ਨੇ 70-80 ਲੋਕਾਂ ਦੇ ਵਿੱਚ ਦੇਖੋ ਜੀ, ਜਿਵੇਂ ਹੁਣ ਮੇਰੇ ਸਿਰ ਤੇ ਪੱਗ ਨਹੀਂ ਜੀ, ਐਸ ਨੌਜਵਾਨ ਦੇ ਸਿਰ ਤੇ ਪੱਗ ਸੀ। ਉਹਨਾਂ ਨੇ ਕਿਹਾ ਜੀ ਜਿਹੜੇ ਸਿੱਖ ਨੌਜਵਾਨ ਹੈ ਇਹ ਬਹੁਤ ਮਜ਼ਬੂਤ ਹੈ, ਇਹ ਡਰਦੇ ਨਹੀਂ। ਇਹਨੇ ਕਿਹਾ ਜਦੋਂ ਇੱਕ ਸਿੱਖ ਜੋ ਨੌਜਵਾਨ ਤੇ ਹਮਲਾ ਕਰਾਂਗੇ, ਦੂਸਰੇ ਭੱਜ ਜਾਣਗੇ ਡਰ ਕੇ। ਇਹ ਨਰੇਸ਼ ਕੁਮਾਰ, ਮਨੋਜ ਕੁਮਾਰ ਤੇ ਗੁਰਪ੍ਰੀਤ ਸਿੰਘ ਕੀ ਕਰਦੇ, ਵੀਡੀਓ ਪ੍ਰੂਫ ਹੈ ਜੀ, ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ, ਇਹਦੀ ਪੱਗ ਡਿੱਗ ਪੈਂਦੀ ਹੈ। ਪੱਗ ਡਿੱਗਣ ਦੇ ਬਾਵਜੂਦ ਅਸੀਂ ਨਰੇਸ਼ ਕੁਮਾਰ ਨੂੰ ਕਹਿੰਦੇ ਵੀ ਇਹ ਇੱਕ ਧਰਮ ਨੂੰ ਤੂੰ ਠੇਸ ਪਹੁੰਚਾ ਰਿਹਾ, ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਅਸੀਂ ਇਹ ਨਹੀਂ ਹੋਣੇ ਦੇਣਾ। ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨੋਂ ਬੰਦ ਨਹੀਂ ਕਰ ਰਿਹਾ, ਜਿਹਦੀ ਵੀਡੀਓਗ੍ਰਾਫੀ ਹੈ, ਤੇ ਉੱਥੇ ਵਿੱਚ ਜਿਹੜੇ can ਵੀਜ਼ੇ ਵਾਲੇ ਨੇ 34 ਸੈਕਟਰ ਵਾਲੇ, ਉਹ ਵੀ ਸਾਡੇ ਨਾਲ ਥੱਪੜ ਮੁੱਕੀ ਕਰਦੇ ਆ, ਉਹਦੀ ਵੀ ਵੀਡੀਓਗ੍ਰਾਫੀ ਹੈ। ਉਸ ਤੋਂ ਬਾਅਦ ਪੁਲਿਸ ਸਾਨੂੰ ਤਾਂ ਲੈ ਆਉਂਦੀ ਹੈ ਇੱਥੇ, ਪਰ ਜਿਹੜੇ ਉਹ ਵੀਜ਼ੇ ਵਾਲੇ ਉਹਨਾਂ ਨੂੰ ਨਹੀਂ ਲਿਆਉਂਦੇ, ਉਹ ਆਪਦੀਆਂ ਗੱਡੀਆਂ ਤੇ ਆਉਂਦੇ ਚੜ੍ਹ ਕੇ। ਫਿਰ ਪੁਲਿਸ ਕਹਿੰਦੀ ਜੀ ਤੁਸੀਂ ਦਰਖਾਸਤਾਂ ਦਿੱਤੀਆਂ ਸੀ, ਨੌ ਦਰਖਾਸਤਾਂ ਇੱਕ ਉਸ ਇਮੀਗ੍ਰੇਸ਼ਨ ਦੀਆਂ ਦੇ ਰੱਖੀਆਂ, ਹੋਰ ਵੀ ਇਮੀਗ੍ਰੇਸ਼ਨ ਦੀਆਂ ਅਸੀਂ ਇੱਥੇ 34 ਸੈਕਟਰ 'ਚ ਦਰਖਾਸਤ ਦੇ ਰੱਖੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਜੀ। ਜਦੋਂ ਅਸੀਂ ਉੱਥੋਂ ਚੱਲਣ ਲੱਗੇ ਸੀ, ਬਾਈ ਭਾਨਾ ਸਿੱਧੂ ਨਾਲ ਵੀ ਕੰਟੈਕਟ ਕਰਿਆ, ਉਹਨਾਂ ਨੇ ਕਿਹਾ ਜੀ ਇਹਨਾਂ ਨੇ ਬਹੁਤ ਗਲਤ ਕਰਿਆ। ਉਹਨਾਂ ਨੇ ਵੀ ਇਹਨਾਂ ਨੂੰ ਗੱਲ ਕਰਿਆ, ਇਹਨਾਂ ਨੇ ਕਿਹਾ ਜੀ ਗਲਤੀ ਹੋ ਗਈ। ਹੁਣ ਅਸੀਂ ਇੱਥੇ ਐਸਐਚਓ ਸਾਹਿਬ ਨਾਲ, ਮੇਰੇ ਡੀਵਾਈਐਸਪੀ ਵੀ ਪਹੁੰਚੇ ਹੋਏ ਆ, ਨਿਹੰਗ ਸਿੰਘ ਬਾਬਾ ਜੀ ਵੀ ਸਾਡੇ ਪਹੁੰਚੇ। ਇਹਨਾਂ ਨੇ ਸਾਡੀ ਬੜੀ ਮਜ਼ਬੂਤੀ ਨਾਲ ਪੈਰਵੀ ਕਰੀ। ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਵੀ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਇਹਨਾਂ ਨੇ ਕਿਹਾ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਈ ਭਾਨੇ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਪੁਲਿਸ ਜੀ ਹਜੇ ਕੋਈ ਮਤਲਬ ਪੋਜ਼ਿਟਿਵ ਨਹੀਂ ਲੱਗ ਰਹੀ, ਬਣਦੀ ਕਾਰਵਾਈ ਤੇ ਨਹੀਂ ਆ ਰਹੀ ਜੀ।
ਕਹਿ ਕੀ ਰਹੀ ਪੁਲਿਸ, ਕੀ ਕਹਿ ਰਹੀ?
ਉਹ ਤਾਂ ਸਿਰਫ ਆਪਦੇ ਮੁਲਾਜ਼ਮ ਦਾ ਬਚਾਅ ਕਰ ਰਹੀ ਹੈ ਤੇ ਸਾਨੂੰ ਕਹਿ ਰਹੀ ਹੈ ਤੁਸੀਂ ਇੱਥੇ ਆਉਣਾ ਜੀ। ਅਸੀਂ ਕਿਹਾ ਜੀ ਤੁਹਾਡੇ ਕੋਲ ਕਿੰਨੀਆਂ ਦਰਖਾਸਤਾਂ ਹੈ, ਸਾਡੇ ਕੋਲ ਪ੍ਰੂਫ ਹੈ, ਤੁਸੀਂ ਉਹ ਤੇ ਕਾਰਵਾਈ ਕਰਦੇ ਨਹੀਂ ਜੀ। ਤੁਹਾਡੇ ਮੁਲਾਜ਼ਮ ਦਾ ਵੀ ਥੱਪੜ ਮਾਰਨ ਦਾ ਕੰਮ ਸੀਗਾ, ਉਹ ਕਹਿੰਦੇ ਜੀ ਨਹੀਂ ਥਾ। ਉਹ ਉਹਦੇ ਮੁਲਾਜ਼ਮ ਦੇ ਨਾਲ ਪੁਲਿਸ ਅਜੇ ਖੜੀ ਹੈ, ਮੁਲਾਜ਼ਮ ਅੰਦਰ ਤਾਂ ਮਾਫੀ ਮੰਗ ਰਿਹਾ ਕਿ ਮੇਰੇ ਸੇ ਗਲਤੀ ਹੋ ਗਈ, ਪਰ ਜਦੋਂ ਅਸੀਂ ਉਹਨੂੰ ਕਿਹਾ ਵੀ ਇਕੱਲੀ ਗਲਤੀ ਨਾਲ ਨਹੀਂ, ਸਾਨੂੰ ਇੱਕ ਪੂਰੇ ਧਰਮ ਨੂੰ, ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਤੁਸੀਂ ਠੇਸ ਪਹੁੰਚਾਈ ਹੈ, ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਜੀ। ਦੇਖੋ, ਸਾਨੂੰ ਇਨਸਾਫ ਚਾਹੀਦਾ। ਅੱਜ ਐਸ ਸਿੱਖ ਨੌਜਵਾਨ ਨਾਲ ਧੱਕਾ ਹੋਇਆ, ਕੱਲ੍ਹ ਨੂੰ ਇੱਥੇ ਜੀ ਹੋਰ ਬਹੁਤ ਖੜੇ ਆ ਪੱਗਾਂ ਵਾਲੇ। ਅੱਜ ਇਹਨਾਂ ਨੇ ਪੱਗ ਲਾਹਤੀ, ਕੱਲ੍ਹ ਨੂੰ ਤੇ ਸਾਡੀਆਂ ਇੱਜ਼ਤਾਂ ਨੂੰ ਵੀ ਪੈਣਗੇ, ਸਾਡੀਆਂ ਭੈਣਾਂ ਵੀ ਪੈਣਗੇ, ਪਰ ਅਸੀਂ ਇਹ ਨਹੀਂ ਹੋਣ ਦੇਣਾ। ਅਸੀਂ ਕਹਿੰਦੇ ਸੀ ਜੇ ਅਸੀਂ ਗਲਤ ਹਾਂ, ਸਾਡੇ ਤੇ ਮੁਕੱਦਮਾ ਕਰਨਾ ਸੀ।
ਪੁਲਿਸ ਨੇ ਸਾਡੀ ਆ ਕੇ ਗੱਲ ਨਹੀਂ ਸੁਣੀ। ਅਸੀਂ ਕਿਹਾ ਜੀ ਅਸੀਂ ਠੱਗੇ ਹੋਏ ਲੋਕ ਹੈ, ਸਾਡੇ ਕੋਲੇ ਪ੍ਰੂਫ ਹੈ, ਸਾਡੇ ਪ੍ਰੂਫ ਨਹੀਂ ਸੁਣੇ। ਸਾਡੇ ਤੇ ਹਮਲਾ ਕਰਿਆ ਗਿਆ ਜੀ, ਸਾਡੇ ਕੋਲੇ ਵੀਡੀਓਗ੍ਰਾਫੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਬ ਧਰਮ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਅਸੀਂ ਇੱਥੇ ਲੋਕ ਗਏ ਸੀ, ਇਹਦੇ ਵਿੱਚ ਹਿੰਦੂ ਭਾਈਚਾਰਾ ਵੀ ਹੈ, ਈਸਾਈ ਵੀ ਹੈ, ਮੁਸਲਿਮ ਵੀ ਹੈ, ਸਿੱਖ ਵੀ ਹੈ। ਇਹ ਨੌਜਵਾਨ ਵੀ ਉਹਨਾਂ ਦੀ ਮਦਦ ਕਰ ਰਿਹਾ ਸੀ। ਜੇ ਅੱਜ ਇਸ ਤੇ ਹਮਲਾ ਕਰੇਗਾ, ਕੱਲ ਨੂੰ ਦੂਸਰੇ ਧਰਮਾਂ ਦੇ ਲੋਕਾਂ ਨੂੰ ਵੀ ਟਾਰਗੇਟ ਕਰਿਆ ਜਾਊ। ਉਹ ਕਿਉਂ ਕਰਿਆ ਜਾ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਇਹ ਨੌਜਵਾਨ ਦੂਜਿਆਂ ਦੀ ਲੜਾਈ ਲੜ ਰਿਹਾ ਹੈ, ਇਸ ਨੂੰ ਦਬਾਇਆ ਜਾਵੇ ਜੀ। ਹੁਣ ਸਾਡੀ ਇੱਕੋ ਮੰਗ ਹੈ ਕਿ ਉਸ ਨੂੰ ਸਸਪੈਂਡ ਕਰਿਆ ਜਾਵੇ, 295 ਦੇ ਤਹਿਤ ਉਸ ਤੇ ਮੁਕੱਦਮਾ ਕਰਿਆ ਜਾਵੇ। ਪਰ ਪੁਲਿਸ ਪ੍ਰਸ਼ਾਸਨ ਉਸ ਬਣਦੀ ਕਾਰਵਾਈ ਤੇ ਨਹੀਂ ਆ ਰਿਹਾ। ਜੇ ਅੱਜ ਸਾਡੀ ਬਣਦੀ ਕਾਰਵਾਈ, ਸਾਨੂੰ ਇਨਸਾਫ ਨਹੀਂ ਮਿਲਿਆ ਜੀ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਸਾਡੇ ਨਾਲ ਬਾਬਾ ਜੀ ਆਏ ਹੋਏ ਆ, ਇਹ ਜਿਵੇਂ ਸਾਨੂੰ ਦੱਸਣਗੇ, ਅਸੀਂ ਇੱਕ ਵੱਡਾ ਪ੍ਰੋਟੈਸਟ ਇਸ ਥਾਣੇ ਦੇ ਬਾਹਰ ਰੱਖਾਂਗੇ।